ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ ਤੁਹਾਨੂੰ ਤੇ ਸਮੂਹ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਪ੍ਰਧਾਨ ਸਾਹਿਬ, ਆਪਣੇ ਕੋਲ 6 ਮਿੰਟ ਹੈਗੇ ਔਰ ਨਾਨ ਸਟਾਪ ਆਪਾਂ ਖਬਰ ਕਵਰ ਕਰ ਦਾਂਗੇ ਜੀ ਪ੍ਰਧਾਨ ਸਾਹਿਬ।
ਅਪਿੰਦਰ ਜੀ, ਇਹਦੇ ਵਿੱਚ ਸਰਦਾਰ ਜਗਮੀਤ ਸਿੰਘ ਉਹਨਾਂ ਦੀ ਗੱਲ ਕਰੀਏ, ਸੋ ਐਨਡੀਪੀ ਦੇ ਲੀਡਰ ਨੇ। ਸੋ ਕੱਲ ਉਹਨਾਂ ਨੇ ਕੈਨੇਡੀਅਨ ਕਲੱਬ ਦੇ ਵਿੱਚ ਜੋ ਇੱਕ ਪ੍ਰੋਗਰਾਮ ਲਿਖਿਆ ਹੋਇਆ ਸੀਗਾ ਟੋਰਾਂਟੋ ਦੇ, ਸੋ ਉੱਥੇ ਉਹਨਾਂ ਨੇ ਵਾਅਦੇ ਕੀਤੇ ਨੇ ਕਿ ਅਗਰ ਐਨਡੀਪੀ ਦੀ ਸਰਕਾਰ ਅਗਲੀ ਵਾਰ ਇਲੈਕਸ਼ਨ ਦੇ ਵਿੱਚ ਬਣਦੀ ਹੈ ਤੇ ਕਹਿੰਦੇ ਵੀ ਸਾਡੀ ਸਰਕਾਰ ਆਉਣ ਦੇ ਉੱਪਰ ਉਹਨਾਂ ਨੇ ਇਹ ਬਹੁਤ ਸਾਰੀਆਂ ਚੀਜ਼ਾਂ ਦੇ ਉੱਪਰ GST ਨੂੰ ਹਟਾਉਣ ਦੀ ਗੱਲ ਕਹੀ ਹੈ। ਸੋ ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਜੋ ਤੁਹਾਡੀਆਂ ਰੋਜ਼ ਦੀਆਂ ਕਹਿੰਦੇ ਜ਼ਰੂਰਤ ਦੀਆਂ ਚੀਜ਼ਾਂ ਨੇ ਤੇ ਬਹੁਤ ਸਾਰੇ ਕਹਿੰਦੇ ਮਹੀਨੇਵਾਰ ਜੋ ਬਿੱਲ ਹੁੰਦੇ ਨੇ, ਉਹਨਾਂ ਦੇ ਉੱਪਰ ਐਨਡੀਪੀ GST ਨੂੰ ਹਟਾ ਦੇਵੇਗੀ। ਸੋ ਇਹਦੇ ਵਿੱਚ ਉਹਨਾਂ ਨੇ ਕਿਹਾ ਵੀ ਘਰਾਂ ਦੀ ਹੀਟਿੰਗ ਹੈ, ਸੈੱਲਫੋਨ ਦੇ ਬਿੱਲ ਹੈ, ਇੰਟਰਨੈਟ ਦੇ ਬਿੱਲ ਨੇ, ਇਹ ਗਰੋਸਰੀ ਸਟੋਰ ਤੇ ਜੋ ਵੀ ਤੁਸੀਂ ਭੋਜਨ ਵਗੈਰਾ ਖਰੀਦਦੇ ਹੋ ਤੇ ਬਹੁਤ ਸਾਰੀਆਂ ਬੱਚਿਆਂ ਦੀਆਂ ਜੋ ਜ਼ਰੂਰਤਾਂ ਨੇ, ਉਹਦੇ ਉੱਪਰ ਕਹਿੰਦੇ ਅਸੀਂ GST ਨੂੰ ਹਟਾ ਦੇਵਾਂਗੇ। ਸੋ ਭਾਵ GST ਹਟਾਉਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਇਹ ਚੀਜ਼ਾਂ ਤੇ ਰੇਟ ਜੋ ਨੇ ਘਟ ਜਾਣਗੇ ਤੇ ਇਹਦੇ ਨਾਲ ਕਹਿੰਦੇ ਆਮ ਲੋਕਾਂ ਨੂੰ ਰਾਹਤ ਮਿਲੂਗੀ। ਸੋ ਇਹਦੇ ਵਿੱਚ ਬਹੁਤ ਸਾਰੇ ਇੰਟਰਨੈਟ ਬਿੱਲ, ਘਰ ਦੀ ਜਿਹੜੀ ਗਰੋਸਰੀ ਦੀਆਂ ਜ਼ਰੂਰਤਾਂ ਨੇ ਤੇ ਬੱਚਿਆਂ ਦੇ ਜੋ ਖਰਚੇ ਹੁੰਦੇ ਨੇ, ਉਹਦੇ ਉੱਪਰੋਂ GST ਹਟਾਉਣ ਦੀ ਜਗਮੀਤ ਸਿੰਘ ਹੋਣਾ ਨੇ ਗੱਲ ਕੀਤੀ ਹੈ। ਸੋ ਇਹ ਵਾਅਦਾ ਉਹਨਾਂ ਨੇ ਕਿਹਾ ਵੀ ਸਾਡੀ ਸਰਕਾਰ ਬਣਾਓ ਤੇ ਅਸੀਂ ਤੁਹਾਡੀ ਇਹ ਜਿਹੜੀ ਗੱਲ ਹੈ ਉਹ ਪੂਰੀ ਕਰਕੇ ਦੇਵਾਂਗੇ। ਤੇ ਦੂਜੇ ਪਾਸੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਸਾਹਿਬ ਉਹਨਾਂ ਦੀ ਗੱਲ ਕਰੀਏ, ਸੋ ਉਹ ਕੱਲ ਵੀਰਵਾਰ ਵਾਲੇ ਦਿਨ ਪੈਰੂ ਵਿਖੇ ਗਏ ਨੇ। ਸੋ ਉੱਥੇ ਏਸ਼ੀਆ ਪੈਸੀਫਿਕ ਕੰਟਰੀਆਂ ਦੀ ਜੋ ਇਹ ਮੀਟਿੰਗ ਹੈ ਐਪੈਕ ਦੀ, ਸੋ ਉਹਦੇ ਵਿੱਚ ਉਹਨਾਂ ਨੇ ਹਿੱਸਾ ਲੈਣਾ। ਸੋ ਇਹ ਜਿੰਨੇ ਵੀ ਇਹ ਮੁਲਕ ਨੇ ਜੋ ਐਪੈਕ ਦੇ ਨਾਲ ਸੰਬੰਧਿਤ ਨੇ, ਸੋ ਇਹਨਾਂ ਦੇ ਵਪਾਰ ਜ਼ਿਆਦਾਤਰ ਅਮਰੀਕਾ ਦੇ ਨਾਲ ਚੱਲਦੇ ਨੇ, ਕਿਉਂਕਿ ਹੁਣ ਟਰੰਪ ਸਾਹਿਬ ਰਾਸ਼ਟਰਪਤੀ ਬਣ ਗਏ ਨੇ। ਸੋ ਕੈਨੇਡਾ ਵੀ ਅਮਰੀਕਾ ਦੇ ਉੱਪਰ ਵੱਡੇ ਪੱਧਰ ਤੇ ਨਿਰਭਰ ਆ। ਸੋ ਇਸ ਮੀਟਿੰਗ ਦੇ ਵਿੱਚ ਵਿਚਾਰ ਵਟਾਂਦਰੇ ਹੋਣਗੇ ਕਿ ਟਰੰਪ ਸਾਹਿਬ ਦੇ ਬਣਨੇ ਤੋਂ ਬਾਅਦ ਕਿਸ ਤਰ੍ਹਾਂ ਦੀਆਂ ਅੱਗੇ ਰਣਨੀਤੀਆਂ ਬਣਾਈਆਂ ਜਾਣਗੀਆਂ, ਸੋ ਕਿਸ ਤਰੀਕੇ ਦੀ ਰਣਨੀਤੀਆਂ ਬਣਾਉਣ ਦੀ ਲੋੜ ਹੈ। ਤੇ ਦੂਜੇ ਪਾਸੇ ਇਹ ਵੀ ਗੱਲ ਪਤਾ ਲੱਗੀ ਹੈ ਵੀ ਜਿਸ ਢੰਗ ਨਾਲ ਹੁਣ ਇਹ ਡੋਨਲਡ ਟਰੰਪ ਸਾਹਿਬ ਉਹਨਾਂ ਨੇ ਪਹਿਲਾਂ ਹੀ ਵੋਟਾਂ ਤੋਂ ਪਹਿਲਾਂ ਵੀ ਉਹਨਾਂ ਨੇ ਸਿਗਨਲ ਦੇ ਦਿੱਤੇ ਸੀਗੇ, ਜਿੱਤਣ ਤੋਂ ਬਾਅਦ ਵੀ ਉਹਨਾਂ ਨੇ ਸਪਸ਼ਟ ਤੌਰ ਤੇ ਕਹਿਣਾ ਸ਼ੁਰੂ ਕਰ ਦਿੱਤਾ ਆ ਕਿ ਇਹ ਵੱਡੇ ਪੱਧਰ ਤੇ ਦੇਸ਼ ਨਿਕਾਲੇ ਦਿੱਤੇ ਜਾਣਗੇ, ਡੈਪੋਟੇਸ਼ਨਸ ਹੋਣਗੀਆਂ। ਸੋ ਇਹਦੇ ਨਾਲ ਪਤਾ ਲੱਗਾ ਹੈ ਕਿ ਕੈਨੇਡੀਅਨ ਬਾਰਡਰ ਗਾਰਡ ਦੀ ਜਿਹੜੀ ਜ਼ਰੂਰਤ ਨੇ ਉਹ ਵੀ ਆਉਣ ਵਾਲੇ ਸਮੇਂ ਦੌਰਾਨ ਕਾਫੀ ਵੱਧ ਜਾਣਗੀਆਂ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਫਿਰ ਅਮਰੀਕਾ ਤੋਂ ਕੈਨੇਡਾ ਦੇ ਵਿੱਚ ਦਾਖਲ ਹੋਣ ਦੀਆਂ ਕੋਸ਼ਿਸ਼ਾਂ ਕਰਨੀਆਂ। ਸੋ ਇਹਦੇ ਬਾਰੇ ਹੁਣ ਪਤਾ ਲੱਗਾ ਵੀ 3000 ਹੋਰ ਕੈਨੇਡੀਅਨ ਬਾਰਡਰ ਗਾਰਡ ਦੀ ਜ਼ਰੂਰਤ ਪਵੇਗੀ। ਸੋ ਅਗਰ ਅਮਰੀਕਾ ਵੱਲੋਂ ਜਿਹੜਾ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਜਿਹੜਾ ਲੋਕਾਂ ਦਾ ਹੜ੍ਹ ਆਉਣ ਵਾਲੇ ਸਮੇਂ ਦੌਰਾਨ ਆ ਸਕਦਾ, ਅਗਰ ਉਸ ਨੂੰ ਕੈਨੇਡਾ 'ਚ ਦਾਖਲ ਹੋਣ ਤੋਂ ਰੋਕਣਾ ਆ ਤੇ 3000 ਹੋਰ ਕੈਨੇਡੀਅਨ ਬਾਰਡਰ ਗਾਰਡ ਦੀ ਜਿਹੜੀ ਆ ਆਉਣ ਵਾਲੇ ਸਮੇਂ ਦੌਰਾਨ ਜ਼ਰੂਰਤ ਪਵੇਗੀ। ਇਹਦੇ ਨਾਲ ਕੈਨੇਡਾ ਰੈਵਨਿਊ ਏਜੰਸੀ ਦੀ ਗੱਲ ਕਰੀਏ ਕਿ ਪਿਛਲੇ ਸਮੇਂ ਦੌਰਾਨ ਇਹ ਖਬਰ ਇਹ ਮੀਡੀਆ ਦੇ ਵਿੱਚ ਆਈ ਸੀ ਕਿ ਕੈਨੇਡਾ ਰੈਵਨਿਊ ਏਜੰਸੀ ਵੱਲੋਂ ਜਾਲੀ ਰੀਫੰਡ ਜਿਹੜੇ ਨੇ ਉਹ ਦੇ ਦਿੱਤੇ ਗਏ ਸੀ। ਬਹੁਤ ਸਾਰੇ ਫਰਾਡਸਟਰ ਜਿਹੜੇ ਹੁੰਦੇ ਨੇ, ਉਹਨਾਂ ਨੇ ਜਾਲੀ ਪੇਪਰ ਵਰਕ ਲਾ ਕੇ ਰੀਫੰਡ ਲੈ ਲਏ ਸੀਗੇ। ਸੋ ਇਹ ਗੱਲ ਜਦੋਂ ਮੀਡੀਆ ਦੇ ਵਿੱਚ ਆਈ ਹੈ ਤਾਂ ਹੁਣ ਪਤਾ ਲੱਗਾ ਵੀ ਸੀਆਰਏ ਵਾਲੇ ਉਹਨਾਂ EMPLOYEES ਨੂੰ ਲੱਭ ਰਹੇ ਨੇ ਵੀ ਜਿਨ੍ਹਾਂ ਦੇ ਜ਼ਰੀਏ ਇਹ ਗੱਲ ਮੀਡੀਆ ਤੱਕ ਪਹੁੰਚੀ ਹੈ। ਸੋ ਇੱਥੇ ਕੈਨੇਡਾ ਰੈਵਨਿਊ ਏਜੰਸੀ ਵਾਲੇ ਜਿਹੜੇ ਨੇ ਆਪਣੇ EMPLOYEES ਨੂੰ ਕਹਿ ਰਹੇ ਨੇ ਵੀ ਤੁਸੀਂ ਕੋਈ ਵੀ ਗੱਲ ਮੀਡੀਆ ਦੇ ਨਾਲ ਨਹੀਂ ਕਰਨੀ, ਕਿਉਂਕਿ ਵੱਡਾ ਮੁੱਦਾ ਮੀਡੀਆ ਦੇ ਵਿੱਚ ਆਉਣ ਦੇ ਕਾਰਨ ਸੀਆਰਏ ਦੀ ਕਾਫੀ ਬਦਨਾਮੀ ਹੋਈ ਸੀ। ਸੋ ਇਸ ਤੋਂ ਬਾਅਦ ਉਹ ਹੁਣ ਇਸ EMPLOYEES ਦੀ ਭਾਲ ਕਰ ਰਹੀ ਹੈ ਵੀ ਜਿਨ੍ਹਾਂ ਦੇ ਥਰੂ ਇਹ ਗੱਲਬਾਤ ਜਿਹੜੀ ਆ ਇਹ ਲੋਕਾਂ ਤੱਕ ਪਹੁੰਚੀ ਹੈ। ਹੁਣ ਮਿਸੀਸਾਗਾ ਤੇ ਬਰੈਂਪਟਨ ਦੀ ਗੱਲ ਕਰਦੇ ਹਾਂ, ਸੋ ਦੋਵੇਂ ਸ਼ਹਿਰਾਂ ਵੱਲੋਂ ਸਰਬਸੰਮਤੀ ਨਾਲ ਮਤੇ ਪਾਸ ਕਰਕੇ ਜੋ ਧਾਰਮਿਕ ਸਥਾਨਾਂ ਦੇ ਬਾਹਰ ਜੋ ਰੋਸ ਮੁਜ਼ਾਹਰੇ ਹੁੰਦੇ ਨੇ, ਪ੍ਰਦਰਸ਼ਨ ਹੁੰਦੇ ਨੇ, ਸੋ ਉਹਨਾਂ ਦੇ ਉੱਪਰ ਰੋਕ ਲਾਉਣ ਵਾਲਾ ਜਿਹੜਾ ਇਹ ਮਤੇ ਸੀ ਦੋਵੇਂ, ਸੋ ਦੋਵੇਂ ਮਤਿਆਂ ਨੂੰ ਸਰਬਸੰਮਤੀ ਨਾਲ ਪਾਸ ਕਰ ਦਿੱਤਾ ਗਿਆ। ਸੋ ਇੱਕ ਮਤਾ ਪੈਟਰਿਕ ਬਰਾਊਨ ਜੋ ਬਰੈਂਪਟਨ ਦੇ ਮੇਅਰ ਨੇ ਉਹਨਾਂ ਵੱਲੋਂ ਸਾਹਮਣੇ ਲਿਆਂਦਾ ਗਿਆ ਸੀਗਾ। ਜੇਕਰ ਮਿਸੀਸਾਗਾ ਦੀ ਗੱਲ ਕਰੀਏ ਤਾਂ ਉੱਥੇ ਦੀਪਿਕਾ ਡੈਮਰਲਾ ਜਿਹੜੇ ਕਿ ਮਿਸੀਸਾਗਾ ਦੇ ਵਾਰਡ 7 ਤੋਂ ਕੌਂਸਲਰ ਨੇ, ਸੋ ਉਹਨਾਂ ਵੱਲੋਂ ਇਹ ਮਤਾ ਲਿਆਂਦਾ ਗਿਆ ਸੀਗਾ। ਇਹ ਦੋਵੇਂ ਮਤੇ ਮਿਸੀਸਾਗਾ ਤੇ ਬਰੈਂਪਟਨ ਦੇ ਵਿੱਚ ਸਰਬਸੰਮਤੀ ਨਾਲ ਪਾਸ ਹੋ ਗਏ ਨੇ। ਸੋ ਇਹਨਾਂ ਦਾ ਮਕਸਦ ਕੀ ਹੈ ਕਿ ਧਾਰਮਿਕ ਸਥਾਨਾਂ ਦੇ ਬਾਹਰ ਕਿਸੇ ਵੀ ਤਰੀਕੇ ਦੇ ਜਿਹੜੇ ਪ੍ਰੋਟੈਸਟ ਹੁੰਦੇ ਨੇ, ਸੋ ਉਹਨਾਂ ਨੂੰ ਰੋਕਣਾ ਆ। ਸੋ ਇਹ ਬਾਇਲਾ ਜਿਹੜੇ ਆ ਦੋਵੇਂ ਸ਼ਹਿਰਾਂ ਦੇ ਵਿੱਚ ਬਣੇ ਨੇ, ਸੋ ਇਹਦੇ ਨਾਲ ਇਹਨਾਂ ਪ੍ਰੋਟੈਸਟ ਨੂੰ ਭਵਿੱਖ ਦੇ ਵਿੱਚ ਰੋਕਿਆ ਜਾਊਗਾ। ਇਹਦੇ ਨਾਲ ਕੈਨੇਡਾ ਪੋਸਟ ਵਰਕਰਸ ਦੀ ਗੱਲ ਕਰੀਏ ਤਾਂ ਉਹਨਾਂ ਦੇ 55,000 ਜਿਹੜੇ EMPLOYEES ਨੇ, ਸੋ ਉਹ ਹੜਤਾਲ ਤੇ ਚਲੇ ਗਏ ਨੇ, ਜਿਹੜੇ ਕਿ Canadian Union of Postal Workers ਦੇ ਨਾਲ ਸੰਬੰਧਿਤ ਨੇ। ਸੋ ਆਪਣੀਆਂ ਵੱਖ-ਵੱਖ ਮੰਗਾਂ ਦੇ ਕਾਰਨ ਉਹਨਾਂ ਨੂੰ ਇਹ ਸਟ੍ਰਾਈਕ ਤੇ ਜਾਣਾ ਪਿਆ। ਉਹ ਕਹਿੰਦੇ ਵੀ ਮਸਲਿਆਂ ਨੂੰ ਸੁਲਝਾਇਆ ਜਾ ਸਕਦਾ ਸੀਗਾ ਪਰ ਸੁਲਝਾਇਆ ਸਮੇਂ ਸਿਰ ਨਹੀਂ ਗਿਆ। ਸੋ ਇਸ ਕਰਕੇ 55,000 ਦੇ ਜਿਹੜੇ ਕਰੀਬ ਇਹਨਾਂ ਦੇ EMPLOYEES ਨੇ ਉਹ ਸਟ੍ਰਾਈਕ ਤੇ ਚਲੇ ਗਏ ਨੇ। ਡਗ ਫੋਰਡ ਸਾਹਿਬ ਦੀ ਗੱਲ ਕਰੀਏ, ਸੋ ਇਹਨਾਂ ਨੇ ਐਲਨ ਮਸਕ ਸਾਹਿਬ ਦੇ ਸਪੇਸ ਐਕਸ ਦੇ ਨਾਲ 100 ਮਿਲੀਅਨ ਦੀ ਡੀਲ ਕੀਤੀ ਹੈ। ਸੋ ਇਹਦੇ ਨਾਲ ਕੀ ਹੋਊਗਾ, ਜੋ Ontario ਦੇ ਵਿੱਚ ਜੋ ਸੈਟੇਲਾਈਟ ਇੰਟਰਨੈਟ ਪ੍ਰੋਵਾਈਡ ਕਰਵਾਇਆ ਜਾਏਗਾ, ਸੋ ਇਹਦੇ ਨਾਲ ਦੱਸਿਆ ਜਾ ਰਿਹਾ ਤਕਰੀਬਨ 15,000 ਪ੍ਰੀਮਿਸਿਸ ਜੋ ਨੇ Ontario ਦੇ ਵਿੱਚ, ਉੱਥੇ ਇੰਟਰਨੈਟ ਦੀ ਸੇਵਾਵਾਂ ਜਿਹੜੀਆਂ ਦਿੱਤੀ ਜਾਣਗੀਆਂ। ਸੋ ਬਹੁਤ ਸਾਰੇ ਦੂਰ ਦੁਰਾਡੇ ਦੇ ਇਹੋ ਜਿਹੇ ਖੇਤਰ ਹੁੰਦੇ ਨੇ, ਸੋ ਜਿੱਥੇ ਇੰਟਰਨੈਟ ਜਿਹੜਾ ਆ ਪਹੁੰਚਾਉਣਾ ਕਾਫੀ ਮੁਸ਼ਕਲ ਹੁੰਦਾ। ਸੋ ਇਹ ਸੈਟੇਲਾਈਟ ਇੰਟਰਨੈਟ ਦੇ ਜ਼ਰੀਏ ਜਿਹੜਾ ਉਹਨਾਂ ਦੀ ਮਦਦ ਕੀਤੀ ਜਾਊਗੀ। ਕਰੈਕਸ਼ਨਲ ਸਰਵਿਸ ਆਫ ਕੈਨੇਡਾ ਦੀ ਗੱਲ ਕਰੀਏ ਤਾਂ ਇਹਨਾਂ ਨੇ ਕਿਹਾ ਵੀ 7000 ਤੋਂ ਵਧੇਰੇ ਜਿਹੜੇ ਇਹਨਾਂ ਦੇ EMPLOYEES ਨੇ, ਇਹਨਾਂ ਨੂੰ ਕਹਿੰਦੇ ਵੀ ਘਰ ਤੋਂ ਕੰਮ ਕਰਨ ਦੀ ਕਹਿੰਦੇ ਆਉਣ ਵਾਲੇ ਸਮੇਂ ਦੌਰਾਨ ਜਿਹੜੀ ਛੋਟ ਨਹੀਂ ਦਿੱਤੀ ਜਾਊਗੀ। ਕਹਿੰਦੇ ਵੀ ਅਗਰ ਇਹਨਾਂ ਨੇ ਕੰਮ ਕਰਨਾ ਆ ਤਾਂ ਇਹਨਾਂ ਨੂੰ ਆਫਿਸ ਆ ਕੇ ਕੰਮ ਕਰਨਾ ਪਊਗਾ। ਸੋ ਅੰਤ ਦੇ ਵਿੱਚ ਪੀਲ ਪੁਲਿਸ ਦੀ ਗੱਲ ਕਰੀਏ ਸੋ ਇਹਨਾਂ ਨੇ ਭਾਰਤੀ ਮੀਡੀਆ ਦੀ ਉਹਨਾਂ ਖਬਰਾਂ ਦਾ ਖੰਡਨ ਕੀਤਾ ਆ ਜਿਹਦੇ ਵਿੱਚ ਪੀਲ ਪੁਲਿਸ ਦੇ ਉੱਪਰ ਦੋਸ਼ ਲਾਏ ਜਾ ਰਹੇ ਸੀ ਕਿ ਕਹਿੰਦੇ ਕਿ ਪੀਲ ਖੇਤਰ ਦੇ ਵਿੱਚ ਕਿਸੇ ਵਿਅਕਤੀ ਜਾਂ ਕਿਸੇ ਗਰੁੱਪ ਨੂੰ ਅਗਰ ਪ੍ਰੋਟੈਕਸ਼ਨ ਲੈਣੀ ਹੋਵੇ ਤਾਂ ਪੀਲ ਪੁਲਿਸ ਨੂੰ ਪ੍ਰੋਟੈਕਸ਼ਨ ਮਨੀ ਦੇਣੀ ਪੈਂਦੀ ਆ। ਸੋ ਪੀਲ ਪੁਲਿਸ ਨੇ ਕਿਹਾ ਵੀ ਇਹ ਚੀਜ਼ਾਂ ਬਿਲਕੁਲ ਗਲਤ ਨੇ, ਵੀ ਅਸੀਂ ਕਿਸੇ ਤੋਂ ਵੀ ਪ੍ਰੋਟੈਕਸ਼ਨ ਮਨੀ ਨਹੀਂ ਲੈਂਦੇ ਆ। ਸੋ ਕਹਿੰਦੇ ਵੀ ਅਗਰ ਕੋਈ ਵੀ ਇੱਥੇ ਕੋਈ ਪ੍ਰੋਗਰਾਮ ਹੁੰਦਾ ਆ ਪੀਲ ਖੇਤਰ ਦੇ ਵਿੱਚ, ਉਸ ਨੂੰ ਕਿਸੇ ਵੀ ਤਰੀਕੇ ਦੀ ਜੋ ਕੋਈ ਸੇਫਟੀ ਨੂੰ ਲੈ ਕੇ ਕੰਸਰਨ ਹੁੰਦੇ ਨੇ, ਸੋ ਕਹਿੰਦੇ ਵੀ ਅਸੀਂ ਜਿਹੜੇ ਉਹਦੇ ਆਰਗੇਨਾਈਜ਼ਰ ਹੁੰਦੇ ਨੇ ਇਵੈਂਟ ਦੇ, ਉਹਦੇ ਨਾਲ ਗੱਲਬਾਤ ਕਰਦੇ ਆ, ਤਾਂ ਜੋ ਪੇਡ ਇੰਪਲਾਈਜ਼ ਹੁੰਦੇ ਨੇ ਪੀਲ ਪੁਲਿਸ ਦੇ, ਕਹਿੰਦੇ ਉਹ ਪ੍ਰੋਵਾਈਡ ਕਰਾਏ ਜਾਂਦੇ ਨੇ ਆ। ਕਹਿੰਦੇ ਜੋ ਪ੍ਰੋਟੈਕਸ਼ਨ ਮਨੀ ਵਾਲੀ ਗੱਲ ਇਹ ਭਾਰਤੀ ਮੀਡੀਆ ਵਿੱਚ ਚਲਾਈ ਜਾ ਰਹੀ ਹੈ, ਕਹਿੰਦੇ ਬਿਲਕੁਲ ਉਹ ਗੱਲ ਗਲਤ ਹੈ ਜੀ।
ਬਹੁਤ ਬਹੁਤ ਧੰਨਵਾਦ ਪ੍ਰੈਣ ਸਾਹਿਬ, ਸੋਮਵਾਰ ਵਾਲੇ ਦਿਨ ਤੁਹਾਡੇ ਨਾਲ ਦੁਬਾਰੇ।